ਮਿਤੀ ਸਤਾਰਾਂ ਦਸ ਦੋ ਹਜ਼ਾਰ ਤੇਈ ਨੂੰ ਪਿੰਡ ਭੋਜੋਵਾਲ, ਥਾਣਾ ਪਤਾਰਾ ਦੇ ਵਿੱਚ ਜਿਹੜਾ ਮਾਵਾਂ ਧੀਆਂ ਦਾ ਇੱਕ ਬਰੂਟਲੀ ਬੜਾ ਮਰਡਰ ਕੀਤਾ ਗਿਆ ਸੀਗਾ, ਜੋ ਜੱਸਾ ਮੋਹਨੋਵਾਲ ਨੇ ਆਪਣੀ ਪਤਨੀ ਅਤੇ ਸੱਸ ਦਾ ਮਰਡਰ ਕਰਵਾਇਆ ਸੀਗਾ ਦੋ ਸ਼ੂਟਰ ਭੇਜ ਕੇ। ਉਹਨਾਂ ਦੇ ਵਿੱਚ ਇੱਕ ਲਵ ਜਿਹੜਾ ਕਲੇਰ ਹੈਗਾ, ਉਹਨੂੰ ਅਸੀਂ ਪਹਿਲਾਂ ਅਰੈਸਟ ਕਰ ਲਿਆ ਸੀਗਾ। ਇੱਕ ਜਿਹੜਾ ਜੱਸਾ ਹੈਪੋਵਾਲ ਹੈ, ਜਿਹੜਾ ਮੇਨ ਬੰਦਾ ਸੀਗਾ ਇਹ 'ਚ ਗੈਂਗਸਟਰ ਇਨਵੋਲਵਡ, ਇਸ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਨੂੰ ਜਿਹੜਾ ਪਹਿਲਾਂ ਕਾਊਂਟਰ ਇੰਟੈਲੀਜੈਂਸ ਨੇ ਅਰੈਸਟ ਕੀਤਾ ਸੀ, ਹੁਣ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਆ, ਜਿਸ ਨੇ ਬੜੇ ਸਨਸਨੀਖੇਜ ਖੁਲਾਸੇ ਕੀਤੇ ਆ, ਜਿਸ ਨੇ ਦੱਸਿਆ ਕਿ ਇਸ ਨੇ ਜੱਸਾ ਮੋਹਨੋਵਾਲ ਦੇ ਨਾਲ ਜਿਹੜਾ ਆ ਸੋਨੂੰ ਖੱਤਰੀ ਦੇ ਕਹਿਣ ਦੇ ਉੱਪਰ ਗੱਲ ਕੀਤੀ ਸੀ ਔਰ ਜੱਸਾ ਮੋਹਨੋਵਾਲ ਨੇ ਆਪਣੀ ਪਤਨੀ, ਉਸ ਦਾ ਇੱਕ ਫਰੈਂਡ ਔਰ ਇੱਕ ਉਸ ਦੀ ਜਿਹੜੀ ਸੱਸ ਹੈ, ਉਹਨੂੰ ਮਰਡਰ ਕਰਨ ਲਈ ਕਿਹਾ ਸੀਗਾ, ਜੋ ਇਸ ਨੇ ਪਹਿਲਾਂ ਮੋਹਾਲੀ ਵਿਖੇ ਜਿਹੜਾ ਜਿਹੜਾ ਇਹਦੀ ਜੱਸੇ ਮੋਹਨੋਵਾਲ ਦੀ ਵਾਈਫ ਦਾ ਫਰੈਂਡ ਸੀਗਾ, ਉਹ 'ਤੇ ਅਟੈਕ ਕੀਤਾ ਸੀਗਾ। ਉਸ ਤੋਂ ਬਾਅਦ ਇਹਨੇ ਲਵ ਨਾਲ ਮਿਲ ਕੇ ਜਿਹੜਾ ਇਸ ਦਾ ਦੀ ਜੱਸਾ ਮੋਹਨੋਵਾਲ ਦੀ ਵਾਈਫ ਦਾ ਔਰ ਉਸ ਦੀ ਸੱਸ ਦਾ ਕਤਲ ਕੀਤਾ ਸੀ। ਉਹਦੇ ਵਿੱਚ ਜਿਹੜੇ ਹਥਿਆਰ ਹੈ, ਇਸ ਨੂੰ ਜਿਹੜਾ ਸੋਨੂੰ ਖੱਤਰੀ ਹੈ, ਜਿਹੜਾ ਗੈਂਗਸਟਰ ਬਾਹਰ ਹੈਗਾ ਕੈਨੇਡਾ, ਉਸਨੇ ਮੁਹੱਈਆ ਕਰਾਏ ਸੀਗੇ। ਉਸ ਦੇ ਵਿੱਚ ਇਹਨੇ ਜਿਹੜੇ ਪੰਜ ਬੰਦੇ ਜਿਹੜੇ ਅਸੀਂ ਇਸ ਦੀ ਪੁੱਛਗਿੱਛ ਤੇ ਹੋਰ ਨਾਮਜ਼ਦ ਕੀਤੇ ਆ, ਜਿਹਦੇ ਵਿੱਚ ਇੱਕ ਹਰਪ੍ਰੀਤ ਸਿੰਘ ਬਬਲੂ ਵਾਸੀ ਸਾਗਰ ਗੇਟ ਇਹ ਔਰ ਹਰਕਮਲਪ੍ਰੀਤ ਸਿੰਘ ਜੋਧਾ ਵਾਸੀ ਰਾਏਪੁਰ, ਇਹ ਦੋਨੋਂ ਬੰਦੇ ਜਿਹੜਾ ਇਨੋਵਾ ਕਾਰ ਜਿਸ ਦੇ ਵਿੱਚ ਇਹ ਸਵਾਰ ਹੋ ਕੇ ਪਹਿਲਾਂ ਰੈਕੀ ਕਰਕੇ ਗਏ ਸੀਗੇ ਉਹਨਾਂ ਨੂੰ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਗੋਪੀ ਵਾਸੀ ਝਿੰਗੜਾ, ਜੇ ਜਿਸ ਨੇ ਇਹਨਾਂ ਨੂੰ ਇੱਕ ਮੋਟਰਸਾਈਕਲ ਮੁਹੱਈਆ ਕਰਾਇਆ ਸੀ, ਜਿਸ ਤੇ ਆ ਕੇ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਇਸ ਨੂੰ ਅੰਜਾਮ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਦੋ ਬੰਦੇ ਜਿਹੜੇ ਆ, ਜਸਵੰਤ ਸਿੰਘ ਬੰਤ ਤੇ ਅਨੁਜ ਕੁਮਾਰ ਵਾਸੀ ਜਗਤਪੁਰਾ ਤੇ ਹਕੀਮਪੁਰ, ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ, ਜਿਨ੍ਹਾਂ ਦੇ ਕੋਲ ਇਸ ਨੇ ਬਾਅਦ ਚ ਮਰਡਰ ਕਰਨ ਤੋਂ ਬਾਅਦ ਪਨਾਹ ਲਈ ਸੀ, ਇਹਨਾਂ ਨੇ ਉਹਨਾਂ ਨੂੰ ਠਹਿਰ ਦਿੱਤੀ ਸੀਗੀ। ਸੋ ਇਸ ਦੇ ਨਾਲ ਟੋਟਲ ਜਿਹੜੇ ਇਹਦੇ ਵਿੱਚ ਸੱਤ ਮੁਲਜ਼ਮ ਜਿਹੜੇ ਇੱਥੇ ਹੋ ਗਏ, ਅੱਠਵਾਂ ਮੁਲਜ਼ਮ ਜਿਹੜਾ ਸੋਨੂੰ ਖੱਤਰੀ ਹੈ, ਜਿਹਦੇ ਵਿੱਚੋਂ ਅਸੀਂ ਦੋ ਮੁਲਜ਼ਮ ਫੜ ਲਏ ਨੇ ਮੇਨ ਔਰ ਬਾਕੀਆਂ ਨੂੰ ਅਸੀਂ ਸਾਡੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਅਸੀਂ ਜਲਦੀ ਅਰੈਸਟ ਕਰ। ਮਿਤੀ ਸਤਾਰਾਂ ਦਸ ਦੋ ਹਜ਼ਾਰ ਤੇਈ ਨੂੰ ਪਿੰਡ ਭੋਜੋਵਾਲ, ਥਾਣਾ ਪਤਾਰਾ ਦੇ ਵਿੱਚ ਜਿਹੜਾ ਮਾਵਾਂ ਧੀਆਂ ਦਾ ਇੱਕ ਬਰੂਟਲੀ ਬੜਾ ਮਰਡਰ ਕੀਤਾ ਗਿਆ ਸੀਗਾ, ਜੋ ਜੱਸਾ ਮੋਹਨੋਵਾਲ ਨੇ ਆਪਣੀ ਪਤਨੀ ਅਤੇ ਸੱਸ ਦਾ ਮਰਡਰ ਕਰਵਾਇਆ ਸੀਗਾ ਦੋ ਸ਼ੂਟਰ ਭੇਜ ਕੇ। ਉਹਨਾਂ ਦੇ ਵਿੱਚ ਇੱਕ ਲਵ ਜਿਹੜਾ ਕਲੇਰ ਹੈਗਾ, ਉਹਨੂੰ ਅਸੀਂ ਪਹਿਲਾਂ ਅਰੈਸਟ ਕਰ ਲਿਆ ਸੀਗਾ। ਇੱਕ ਜਿਹੜਾ ਜੱਸਾ ਹੈਪੋਵਾਲ ਹੈ, ਜਿਹੜਾ ਮੇਨ ਬੰਦਾ ਸੀਗਾ ਇਹ 'ਚ ਗੈਂਗਸਟਰ ਇਨਵੋਲਵਡ, ਇਸ ਨੂੰ ਜਿਹੜਾ ਪਹਿਲਾਂ ਕਾਊਂਟਰ ਇੰਟੈਲੀਜੈਂਸ ਨੇ ਅਰੈਸਟ ਕੀਤਾ ਸੀ, ਹੁਣ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਆ, ਜਿਸ ਨੇ ਬੜੇ ਸਨਸਨੀਖੇਜ ਖੁਲਾਸੇ ਕੀਤੇ ਆ, ਜਿਸ ਨੇ ਦੱਸਿਆ ਕਿ ਇਸ ਨੇ ਜੱਸਾ ਮੋਹਣੋਵਾਲ ਦੇ ਨਾਲ ਜਿਹੜਾ ਆ ਸੋਨੂੰ ਖੱਤਰੀ ਦੇ ਕਹਿਣ ਦੇ ਉੱਪਰ ਗੱਲ ਕੀਤੀ ਸੀ ਔਰ ਜੱਸਾ ਮੋਹਣੋਵਾਲ ਨੇ ਆਪਣੀ ਪਤਨੀ, ਉਸ ਦਾ ਇੱਕ ਫਰੈਂਡ ਔਰ ਇੱਕ ਉਸ ਦੀ ਜਿਹੜੀ ਸੱਸ ਹੈ, ਉਹਨੂੰ ਮਰਡਰ ਕਰਨ ਲਈ ਕਿਹਾ ਸੀਗਾ, ਜੋ ਇਸਨੇ ਪਹਿਲਾਂ ਮੋਹਾਲੀ ਵਿਖੇ ਜਿਹੜਾ ਜਿਹੜਾ ਇਹਦੀ ਜੱਸੇ ਮੋਹਣੋਵਾਲ ਦੀ ਵਾਈਫ ਦਾ ਫਰੈਂਡ ਸੀਗਾ, ਉਹ 'ਤੇ ਅਟੈਕ ਕੀਤਾ ਸੀਗਾ। ਉਸ ਤੋਂ ਬਾਅਦ ਇਹਨੇ ਲਵ ਨਾਲ ਮਿਲ ਕੇ ਜਿਹੜਾ ਇਸ ਦਾ ਦੀ ਜੱਸਾ ਮੋਹਣੋਵਾਲ ਦੀ ਵਾਈਫ ਦਾ ਔਰ ਉਸ ਦੀ ਸੱਸ ਦਾ ਕਤਲ ਕੀਤਾ ਸੀ। ਉਹਦੇ ਵਿੱਚ ਜਿਹੜੇ ਹਥਿਆਰ ਹੈ, ਇਸ ਨੂੰ ਜਿਹੜਾ ਸੋਨੂੰ ਖੱਤਰੀ ਹੈ, ਜਿਹੜਾ ਗੈਂਗਸਟਰ ਬਾਹਰ ਹੈਗਾ ਕੈਨੇਡਾ, ਉਸਨੇ ਮੁਹੱਈਆ ਕਰਾਏ ਸੀਗੇ। ਉਸ ਦੇ ਵਿੱਚ ਇਹਨੇ ਜਿਹੜੇ ਪੰਜ ਬੰਦੇ ਜਿਹੜੇ ਅਸੀਂ ਇਸ ਦੀ ਪੁੱਛਗਿੱਛ ਤੇ ਹੋਰ ਨਾਮਜ਼ਦ ਕੀਤੇ ਆ, ਜਿਹਦੇ ਵਿੱਚ ਇੱਕ ਹਰਪ੍ਰੀਤ ਸਿੰਘ ਬਬਲੂ ਵਾਸੀ ਸਾਗਰ ਗੇਟ ਇਹ ਔਰ ਹਰਕਮਲਪ੍ਰੀਤ ਸਿੰਘ ਜੋਧਾ ਵਾਸੀ ਰਾਏਪੁਰ, ਇਹ ਦੋਨੋਂ ਬੰਦੇ ਜਿਹੜਾ ਇਨੋਵਾ ਕਾਰ ਜਿਸ ਦੇ ਵਿੱਚ ਇਹ ਸਵਾਰ ਹੋ ਕੇ ਪਹਿਲਾਂ ਰੈਕੀ ਕਰਕੇ ਗਏ ਸੀਗੇ ਉਹਨਾਂ ਨੂੰ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਗੋਪੀ ਵਾਸੀ ਝਿੰਗੜਾ, ਜੇ ਜਿਸ ਨੇ ਇਹਨਾਂ ਨੂੰ ਇੱਕ ਮੋਟਰਸਾਈਕਲ ਮੁਹੱਈਆ ਕਰਾਇਆ ਸੀ, ਜਿਸ ਤੇ ਆ ਕੇ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਇਸ ਨੂੰ ਅੰਜਾਮ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਦੋ ਬੰਦੇ ਜਿਹੜੇ ਆ, ਜਸਵੰਤ ਸਿੰਘ ਬੰਤ ਤੇ ਅਨੁਜ ਕੁਮਾਰ ਵਾਸੀ ਜਗਤਪੁਰਾ ਤੇ ਹਕੀਮਪੁਰ, ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ, ਜਿਨ੍ਹਾਂ ਦੇ ਕੋਲ ਇਸ ਨੇ ਬਾਅਦ ਚ ਮਰਡਰ ਕਰਨ ਤੋਂ ਬਾਅਦ ਪਨਾਹ ਲਈ ਸੀ, ਇਹਨਾਂ ਨੇ ਉਹਨਾਂ ਨੂੰ ਠਹਿਰ ਦਿੱਤੀ ਸੀਗੀ। ਸੋ ਇਸ ਦੇ ਨਾਲ ਟੋਟਲ ਜਿਹੜੇ ਇਹਦੇ ਵਿੱਚ ਸੱਤ ਮੁਲਜ਼ਮ ਜਿਹੜੇ ਇੱਥੇ ਹੋ ਗਏ, ਅੱਠਵਾਂ ਮੁਲਜ਼ਮ ਜਿਹੜਾ ਸੋਨੂੰ ਖੱਤਰੀ ਹੈ, ਜਿਹਦੇ ਵਿੱਚੋਂ ਅਸੀਂ ਦੋ ਮੁਲਜ਼ਮ ਫੜ ਲਏ ਨੇ ਮੇਨ ਔਰ ਬਾਕੀਆਂ ਨੂੰ ਅਸੀਂ ਸਾਡੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ।